ਪਹਿਲਾਂ ਤੇ ਅੱਜ ਦੀ ਜਿਹੜਾ ਇੱਥੇ ਸਮਾਰੋਹ ਹੋ ਰਿਹਾ, ਉਹਦੇ ਸੰਬੰਧ ਦੀ ਮੈਂ ਆਪ ਜੀ ਦੇ ਨਾਲ ਗੱਲ ਕਰਦਾ। ਮੈਂ ਡਾਕਟਰ ਕਸ਼ਮੀਰ ਸਿੰਘ ਜੀ ਖੁੰਡਾ, ਪ੍ਰਧਾਨ ਮਜ਼੍ਹਬੀ ਸਿੱਖ ਤੇ ਵਾਲਮੀਕ 12.5% ਰਾਖਵਾਂਕਰਨ ਬਚਾਓ ਮੋਰਚਾ। ਮੇਰੇ ਨਾਲ ਨੇ ਸਾਡੇ ਜੱਜ ਸਾਹਿਬ, ਸਾਡੇ ਸਰਪ੍ਰਸਤ ਨੇ ਇਸ ਮੋਰਚੇ ਦੇ, ਸਰਦਾਰ ਬਲਵੰਤ ਸਿੰਘ ਜੀ ਕੈਸ਼ੀਅਰ ਨੇ, ਸਰਦਾਰ ਬੇਅੰਤ ਸਿੰਘ ਜੀ ਨੇ, ਸਰਦਾਰ ਮੰਗਲ ਸਿੰਘ ਜੀ ਨੇ, ਗੁਗਲਾਨੀ ਜੀ ਨੇ ਤੇ ਸਾਡੇ ਬਹੁਤ ਹੀ ਮੇਰੇ ਸਤਿਕਾਰਯੋਗ ਛੋਟੇ ਵੀਰ ਨੇ ਅਸ਼ਵਨੀ ਸੋਤਾ ਜੀ ਨੇ, ਜਿਨ੍ਹਾਂ ਨੇ ਜਿਹੜਾ ਇੱਕ ਲੰਬਾ ਸਮਾਂ ਇਹਦੇ ਵਿੱਚ ਕੰਮ ਕੀਤਾ ਇਸ ਮੋਰਚੇ ਦੇ ਵਿੱਚ। ਇਹ ਮੋਰਚੇ ਦਾ ਜਿਹੜਾ ਉਦੇਸ਼ ਸੀਗਾ ਕਿ ਸਾਡੇ ਆਪਣੇ ਹੀ ਸ਼ਡਿਊਲਡ ਕਾਸਟ ਭਾਈਚਾਰੇ ਵੱਲੋਂ ਜਿਹੜਾ ਇੱਕ ਰਾਖਵਾਂਕਰਨ 1975 ਤੋਂ ਮਿਲਿਆ ਹੋਇਆ ਸੀਗਾ, ਉਸ ਰਾਖਵੇਂਕਰਨ ਨੂੰ ਦਾ ਜਿਹੜਾ ਐਕਟ ਬਣ ਗਿਆ ਸੀ 2006 ਦੇ ਵਿੱਚ, ਤੇ ਉਸ ਐਕਟ ਨੂੰ ਦੇ ਵਿੱਚ ਜਿਹੜੀ ਇੱਕ ਸਾਡੀ ਗਿਣਤੀ ਦੇ ਆਧਾਰ ਤੇ, ਤੇ ਸਾਡਾ ਜੋ ਐਜੂਕੇਸ਼ਨ ਲੈਵਲ ਆ ਤੇ ਸਾਡੀ ਜੋ ਇਕਨੋਮਿਕ ਬੇਸ ਸੋਸ਼ਲ ਲੈਵਲ ਹੈ, ਉਹਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆ ਐਕਟ ਬਣਿਆ ਸੀਗਾ ਕਿ ਜੋ 12.5%, 25% ਟੋਟਲ ਜਿਹੜੀ ਸ਼ਡਿਊਲਡ ਕਾਸਟਾਂ ਨੂੰ ਮਿਲਦੀ ਹੈ ਰਿਜ਼ਰਵੇਸ਼ਨ, ਉਹਦੇ ਵਿੱਚੋਂ 12.5% ਪਹਿਲ ਦੇ ਆਧਾਰ ਤੇ ਜਿਹੜਾ ਮਜ਼੍ਹਬੀ ਜਾਂ ਤੇ ਵਾਲਮੀਕੀ ਨੂੰ ਦਿੱਤਾ ਜਾਵੇ, ਜੇ ਅਵੇਲੇਬਲ ਹੋਣ ਤੇ। ਉਹ ਜਿੰਨੀ ਅਵੇਲੇਬਲ ਹੁੰਦੇ ਸੀ, ਓਨਿਆਂ ਨੂੰ ਦਿੱਤਾ ਜਾਂਦਾ ਸੀ। ਬਾਕੀ ਜਿੰਨੀਆਂ ਪੋਸਟਾਂ ਵੱਧ, ਕਿਉਂਕਿ ਸਾਡਾ ਭਾਈਚਾਰਾ ਕੋਈ ਬਹੁਤਾ ਪੜ੍ਹਿਆ ਲਿਖਿਆ ਨਹੀਂ, ਉਹ ਸਾਰੀਆਂ ਪੋਸਟਾਂ ਉਹਨਾਂ ਨੂੰ ਸ਼ਿਫਟ ਹੋ ਜਾਂਦੀਆਂ ਸੀਗੀਆਂ।
ਮੈਂ ਤੁਹਾਨੂੰ ਇੱਕ ਹੈਰਾਨਗੀ ਵਾਲੀ ਗੱਲ ਦੱਸਦਾ ਵੀ ਹੁਣ ਜਿਹੜਾ 23 ਦੇ ਵਿੱਚ ਜਿਹੜਾ ਸੁਪਰੀਮ ਕੋਰਟ ਦੇ ਵਿੱਚ ਆਪਾਂ ਇੱਕ ਡਾਟਾ ਦਿੱਤਾ, ਉਹਦੇ ਵਿੱਚ 23 ਮਹਿਕਮੇ ਦੀ ਸਾਨੂੰ ਜਿਹੜੀ ਇਨਫੋਰਮੇਸ਼ਨ ਆਈ ਤੇ ਬਹੁਤ ਸਾਰਾ ਇਸ ਵੇਲੇ ਵਾਵ ਰੌਲਾ ਪਿਆ ਹੋਇਆ ਪੂਰੇ ਜਿਹੜਾ ਇੰਡੀਆ ਦੇ ਜਿਹੜੇ ਮੀਡੀਆ ਦੇ ਵਿੱਚ, ਤੇ ਜਿਹੜੇ ਬਹੁਤ ਸਾਰੇ ਜਿਹੜੇ ਮੈਂ ਕਹਿ ਲਾ ਵੀ ਐਮਪੀ ਲੈਵਲ ਦੇ ਲੋਕ ਨੇ, ਪਾਰਟੀਆਂ ਦੇ ਹੈੱਡ ਨੇ, ਉਹ ਵੀ ਕਹਿ ਰਹੇ ਨੇ ਵੀ ਕੋਈ ਡਾਟਾ ਨਹੀਂ। ਤੇ ਮੈਂ ਇਹ ਗੱਲ ਜਿਹੜੀ ਕਹਿਣਾ ਵੀ ਆਲਰੇਡੀ ਸੁਪਰੀਮ ਕੋਰਟ ਦੇ ਵਿੱਚ ਪੰਜਾਬ ਦਾ ਇਹ ਡਾਟਾ ਲੱਗਾ ਕਿ ਜਿਹੜੀ ਮਜ਼੍ਹਬੀ ਵਾਲਮੀਕੀਆਂ ਦੀ ਗਿਣਤੀ ਹੈ, ਰਿਪਰੈਜ਼ੈਂਟੇਸ਼ਨ ਹੈ ਸਰਵਿਸਿਜ਼ ਦੇ ਵਿੱਚ, ਉਹ ਮਿਲਿਆ ਜੋ ਆਰਟੀਆਈ ਦਾ ਡਾਟਾ ਮਿਲਿਆ ਸੀ, ਉਹਦੇ ਵਿੱਚ ਕੇਵਲ 10% ਸੀ। ਹੋਣੀ ਕਿੰਨੀ ਚਾਹੀਦੀ ਸੀ? 50% ਹੋਣੀ ਚਾਹੀਦੀ, ਕੇਵਲ 10%। ਇਹ ਅੱਜ ਦੀ ਮੌਜੂਦਾ ਜਿਹੜੀ ਸਥਿਤੀ ਹੈ, ਇਹ ਅਪ ਟੂ ਜਿਹੜੀ ਹੈ ਮਾਰਚ, ਸੌਰੀ, 31 ਮਾਰਚ 2023 ਤੱਕ ਦੀ ਜਿਹੜੀ ਪਰਿਸਥਿਤੀ ਹੈ, ਤੇ ਇਹਦੇ ਤੋਂ ਤੁਸੀਂ ਅੰਦਾਜ਼ਾ ਲਓ ਵੀ ਬਾਕੀਆਂ ਮਹਿਕਮੇ ਦੇ ਵਿੱਚ ਜਿਹੜੀ ਕੀ ਗੱਲ ਹੋਊ। ਸੋ ਇਹ ਵੀ ਜਿਹੜਾ ਥੋੜ੍ਹਾ ਬਹੁਤਾ ਸਾਨੂੰ ਮਿਲਦਾ ਸੀਗਾ, ਤੇ ਇਹ ਸਾਡਾ ਜਿਹੜਾ ਭਾਈਚਾਰਾ ਸਾਡਾ ਆਪਣੇ ਹੀ ਭਰਾ ਸੀਗੇ, ਪਤਾ ਨਹੀਂ ਕੀ ਉਹਨਾਂ ਨੂੰ ਮੁਸ਼ਕਲ ਇਹਦੇ ਵਿੱਚ ਆ ਰਹੀ ਸੀ। ਸਾਨੂੰ ਥੋੜ੍ਹਾ ਮਿਲ ਰਿਹਾ ਸੀਗਾ, ਉਹਨਾਂ ਨੂੰ ਬਹੁਤਾ ਮਿਲ ਰਿਹਾ ਸੀਗਾ, ਲਈ ਜਾਂਦੇ, ਸਾਡੇ ਵਿੱਚ ਕੋਈ ਗੱਲ ਨਹੀਂ ਸੀਗੀ। ਪਰ ਉਹਨਾਂ ਨੂੰ ਪਤਾ ਨਹੀਂ, ਸਮਝ ਨਹੀਂ ਆਈ ਵੀ ਇਹ ਵੀ ਜੇ 10% ਇਹਨਾਂ ਨੂੰ ਮਿਲਦਾ ਤੇ ਇਹ ਵੀ ਖੋਹ ਲਓ। ਸੋ ਇਸ ਨੂੰ ਬਚਾਉਣ ਵਾਸਤੇ ਪਹਿਲਾਂ ਤੇ ਉਹਨਾਂ ਨੇ ਇਹਨੂੰ ਖਤਮ ਕਰਨ ਵਾਸਤੇ ਹਾਈ ਕੋਰਟ ਦੇ ਵਿੱਚ ਰਿਟ ਪਾਈ, ਹਾਈ ਕੋਰਟ ਦੇ ਵਿੱਚ ਉਹ ਜਿੱਤ ਗਏ। ਫਿਰ ਉਹਨਾਂ ਨੇ ਅਸੀਂ ਉਹਦੇ ਉੱਤੇ ਜਿਹੜੀ ਸਰਕਾਰ ਤੱਕ ਜਿਹੜੀ ਅਪਰੋਚ ਕੀਤੀ, ਬੇਨਤੀ ਕੀਤੀ, ਜਿਹੜੀ ਜੱਜ ਸਾਹਿਬ ਨੇ ਉਸ ਵੇਲੇ 2006 ਤੋਂ ਲੈ ਕੇ ਲਗਾਤਾਰ ਇਹ ਲੜਦੇ ਰਹੇ, ਇਹਨਾਂ ਦੀ ਅਗਵਾਈ ਦੇ ਵਿੱਚ ਆਪਾਂ ਜਿਹੜਾ ਲੜਦੇ ਰਹੇ। ਸੋ ਉਹ ਜਿਹੜੀ ਰਿਟ ਸੀਗੀ, ਉਹ ਫਿਰ ਪੰਜਾਬ ਸਰਕਾਰ ਵੱਲੋਂ ਉੱਤੇ ਜਿਹੜੀ ਆ ਪਾਈ, ਜਿਹੜੀ ਰਿਵਿਊ ਪਟੀਸ਼ਨ ਜਿਹੜੀ ਆ ਉਹ ਪਵਾਈ ਗਈ ਸੁਪਰੀਮ ਕੋਰਟ ਦੇ ਵਿੱਚ। ਤੋਂ ਸੁਪਰੀਮ ਕੋਰਟ ਦੇ ਵਿੱਚ ਤਕਰੀਬਨ ਇਹ ਅੱਜ ਕੱਲ੍ਹ ਵੀ 14 ਸਾਲ ਬਾਅਦ, 14 ਸਾਲ ਦੀ ਲੜਾਈ ਤੋਂ ਬਾਅਦ ਇਹ ਜਿਹੜਾ ਫੈਸਲਾ ਆਇਆ ਕਿ ਇੱਕ ਲਾ ਪੁਆਇੰਟ ਤੇ ਕਿ ਜਿਹੜੀ ਸਬ ਕੈਟਾਗਰਾਈਜੇਸ਼ਨ ਹੈ, ਇਹ ਭਾਰਤ ਦਾ ਜਿਹੜਾ ਕਨਸਟੀਟਿਊਸ਼ਨ ਹੈ ਉਹ ਅਲਾਉ ਕਰਦਾ ਜਾਂ ਨਹੀਂ ਕਰਦਾ। ਤੋ ਸੋ ਜਿਹੜੇ ਇਹ ਸੱਤ ਮੈਂਬਰੀ ਕਨਸਟੀਟਿਊਸ਼ਨਲ ਬੈਂਚ ਨੇ, ਜਿਸ ਨੂੰ ਡੀ ਵਾਈ ਚੰਦਰਚੂੜ ਜੀ ਤੇ ਉਹਨਾਂ ਦੇ ਨਾਲ ਛੇ ਜੱਜ ਹੋਰ ਜਿਸ ਨੂੰ ਜਿਹੜੇ ਹੈੱਡ ਕਰ ਰਹੇ ਸੀਗੇ, ਉਹਨਾਂ ਦੇ 6-1 ਦੇ, ਮਤਲਬ ਛੇ ਜੱਜ ਨੇ ਇਹ ਕਿਹਾ ਵੀ ਜਿਹੜਾ ਕਨਸਟੀਟਿਊਸ਼ਨ ਆਫ ਇੰਡੀਆ ਉਹ ਇਹ ਜਿਹੜਾ ਗਵਰਨਮੈਂਟ ਨੂੰ, ਕਿਸੇ ਵੀ ਸਟੇਟ ਗਵਰਨਮੈਂਟ ਨੂੰ ਹੱਕ ਦਿੰਦਾ ਕਿ ਉਹ ਜਿਹੜੀ ਕਿਸੇ ਵੀ ਕੈਟਾਗਰੀ ਦੇ ਵਿੱਚ ਵਿਦਇਨ ਸ਼ਡਿਊਲਡ ਕਾਸਟ, ਕਿਉਂਕਿ ਇਹ ਸ਼ਡਿਊਲਡ ਕਾਸਟਾਂ ਦਾ ਮਸਲਾ, ਸ਼ਡਿਊਲਡ ਕਾਸਟ ਦੇ ਵਿੱਚ ਇਹ ਸਬ ਕੈਟਾਗਰਾਈਜੇਸ਼ਨ ਇਹ ਕਰ ਸਕਦਾ ਹੈ, ਇਸ ਨੂੰ ਉਹਨਾਂ ਜਾਇਜ਼ ਠਹਿਰਾਇਆ। ਸੋ 1 ਅਗਸਤ 2024 ਨੂੰ ਇਸ ਤੇ ਜਿਹੜਾ ਫੈਸਲਾ ਆ ਗਿਆ। ਸੋ ਜਿਹੜੀ ਲੰਬੀ ਇੱਕ ਪ੍ਰਕਿਰਿਆ ਸੀਗੀ, ਲੰਬੀ ਕਾਨੂੰਨੀ ਲੜਾਈ ਸੀ, ਉਹਦੇ ਵਿੱਚੋਂ ਜਿਹੜਾ ਮੋਰਚਾ ਹੈ ਮਜ਼੍ਹਬੀ ਸਿੱਖ ਤੇ ਵਾਲਮੀਕ 12.5% ਰਾਖਵਾਂਕਰਨ ਬਚਾਓ ਮੋਰਚਾ, ਤੇ ਜਿਸ ਦੀ ਸਮੁੱਚੇ ਭਾਈਚਾਰੇ ਨੇ, ਦੁਨੀਆ 'ਚ ਵੱਸਦੇ ਸਮੁੱਚੇ ਭਾਈਚਾਰੇ ਨੇ, ਪਰ ਭਾਵੇਂ ਉਹ ਐਨਆਰਆਈ ਸੀਗੇ ਜਿਨ੍ਹਾਂ ਦਾ ਸ਼ਾਇਦ ਇਸ ਰੈਜ਼ਰਵੇਸ਼ਨ ਦੇ ਨਾਲ ਕੋਈ ਸੰਬੰਧ ਨਹੀਂ ਸੀਗਾ, ਉਹਨਾਂ ਤੋਂ ਇਲਾਵਾ ਸਮੁੱਚੇ ਪੰਜਾਬ ਤੇ ਭਾਰਤ ਦੇ ਵਿੱਚ ਸਾਡੇ ਇਸ ਭਾਈਚਾਰੇ ਨੂੰ ਪਿਆਰ ਕਰਨ ਵਾਲੇ, ਇਹਨਾਂ ਦੇ ਬੱਚਿਆਂ ਦੇ ਭਵਿੱਖ ਨੂੰ ਸੁਰੱਖਿਅਤ ਵੇਖਣਾ ਚਾਹੁੰਦੇ ਸੀਗੇ, ਉਹਨਾਂ ਨੇ ਇਹਦੇ ਵਿੱਚ ਜਿਹੜੀ ਆਰਥਿਕ ਮਦਦ ਕੀਤੀ ਹੈ। ਸੋ ਉਹਦੇ ਵਾਸਤੇ ਇਹ ਅਸ਼ਵਨੀ ਜੀ ਨੇ ਤੇ ਨਾਲ ਇਹਨਾਂ ਦੇ ਸਾਥੀਆਂ ਜੀ ਨੇ, ਇਹਨਾਂ ਦੀ ਟੀਮ ਜੀ ਨੇ, ਜਿਹੜਾ ਇੱਕ ਅੱਜ ਦਾ ਇੱਕ ਫੰਕਸ਼ਨ ਰੱਖਿਆ, ਉਹਦੇ ਵਿੱਚ ਆਏ ਹਾਂ, ਉਸ ਜਿੱਤ ਨੂੰ ਸੈਲੀਬ੍ਰੇਟ ਕਰਨ ਵਾਸਤੇ ਆਏ ਹਾਂ। ਸੋ ਅਸੀਂ ਜਿਹੜੀ ਸਮੁੱਚੀ ਕੌਮ ਨੂੰ ਅੱਜ ਦੇ ਦਿਨ ਤੇ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਇਹ ਸਾਡੀ ਜਿੱਤ ਦਾ ਜਸ਼ਨ ਹੈ ਤੇ ਪਰ ਇਹ ਜੇ ਜਸ਼ਨ ਦਾ ਮਤਲਬ ਇਹ ਨਹੀਂ ਕਿ ਸਾਡੀ ਜਿਹੜੀ ਇੱਕ ਬਹੁਤ ਵੱਡੀ ਸ਼ਾਇਦ ਕਿਸੇ ਤੋਂ ਖੋਹਿਆ, ਅਸੀਂ ਕਿਸੇ ਤੋਂ ਖੋਹਿਆ ਨਹੀਂ ਹੈ। ਅਸੀਂ ਜੋ ਆਪਣਾ ਜਿਹੜਾ ਹੱਕ ਸੀਗਾ, ਜੋ ਸਾਡੇ ਤੋਂ ਖੋਹਿਆ ਜਾ ਰਿਹਾ ਸੀਗਾ, ਅਸੀਂ ਸਿਰਫ ਉਸ ਨੂੰ ਬਚਾਇਆ ਹੈ। ਇਸ ਲਈ ਜਿਹੜਾ ਬਹੁਤ ਸਾਰਾ ਜਿਹੜਾ ਰੌਲਾ ਪਾ ਰਿਹਾ ਵੀ ਇਹਦੇ ਨਾਲ ਸ਼ਾਇਦ ਕਿਤੇ ਭਾਈਚਾਰੇ ਦੇ ਵਿੱਚ ਦਵੈਤ ਖੜ੍ਹਾ ਹੋਊ, ਇਹਦੇ ਨਾਲ ਕੋਈ ਦਵੈਤ ਨਹੀਂ ਖੜ੍ਹਾ ਹੁੰਦਾ। ਉਹ ਵੀ ਸਾਡੇ ਭਰਾ ਨੇ। ਜਿੱਥੇ ਮੇਰਾ ਹੱਕ ਹੈ, ਜਿੱਥੇ ਮੇਰੇ ਭਾਈਚਾਰੇ ਦਾ ਹੱਕ ਹੈ, ਤਾਂ ਮੈਂ ਉਸ ਤੋਂ ਸਭ ਤੋਂ ਪਹਿਲਾਂ ਮੈਂ ਉਸ ਭਾਈਚਾਰੇ ਦੇ ਨਾਲ ਹਾਂ। ਜਿੱਥੇ ਸ਼ਡਿਊਲਡ ਕਾਸਟ ਦੀ ਲੜਾਈ ਹੈ, ਫਿਰ ਸਾਡਾ ਜਿਹੜਾ ਭਾਈਚਾਰਾ ਹੈ, ਫਿਰ ਸ਼ਡਿਊਲਡ ਕਾਸਟ ਹੈ, ਜੇ ਦੂਸਰਿਆਂ ਦੇ ਨਾਲ ਕਿਤੇ ਸਾਡਾ ਸੰਘਰਸ਼ ਜਿਹੜਾ ਉਹ ਬਣਦਾ ਹੈ। ਸੋ ਅਸੀਂ ਆਪਣੇ ਘਰ ਨੂੰ ਬਚਾਇਆ ਹੈ। ਸਾਡੇ ਪੈਰਾਂ ਹੇਠ ਜਿਹੜੀ ਅੱਗ ਬਾਲੀ ਗਈ ਸੀ, ਉਸ ਤੋਂ ਅਸੀਂ ਬਚਣ ਦੀ ਜਿਹੜੀ ਕੋਸ਼ਿਸ਼ ਕੀਤੀ ਹੈ। ਅੱਜ ਅਸੀਂ ਸਮੁੱਚੇ ਭਾਈਚਾਰੇ ਦਾ, ਮਜ਼੍ਹਬੀ ਵਾਲਮੀਕ ਭਾਈਚਾਰੇ ਦਾ ਜਿਹੜਾ ਧੰਨਵਾਦ ਕਰਨ ਵੀ ਆਏ ਹਾਂ ਤੇ ਇਹਨਾਂ ਜੋ ਸੈਲੀਬ੍ਰੇਟ ਕਰ ਰਹੇ ਨੇ, ਉਸ ਸੈਲੀਬ੍ਰੇਸ਼ਨ ਦੇ ਵਿੱਚ ਸਾਡੀ ਜਿਹੜੀ ਸਮੁੱਚੀ ਟੀਮ ਹੈ, ਉਹ ਭਾਗ ਲੈਣ ਆਈ ਹੈ।
ਅੱਜ ਲੁਧਿਆਣਾ ਵਿਖੇ ਭਾਰਤੀ ਵਾਲਮੀਕੀ ਧਰਮ ਸਭਾ ਰਜਿਸਟਰਡ ਭਾਵਾਧਸ ਵੱਲੋਂ ਜੋ ਪਿਛਲੇ ਦਿਨੀਂ ਸੁਪਰੀਮ ਕੋਰਟ ਦੇ ਵਿੱਚ 12.5% ਵਾਲਮੀਕੀ ਮਜ਼੍ਹਬੀ ਸਿੱਖ ਭਾਈਚਾਰੇ ਨੂੰ ਜਿਹੜਾ ਆਰਕਸ਼ਣ, ਅਲੱਗ ਆਰਕਸ਼ਣ ਸੀਗਾ, ਜੋ ਖਤਮ ਕਰਨ ਦੀ ਸਾਜ਼ਿਸ਼ਾਂ ਰਚੀ ਜਾ ਰਹੀ ਸੀ, ਉਸ ਨੂੰ ਅਦਾਲਤ ਨੇ ਸਹੀ ਸਾਬਤ ਕੀਤਾ ਹੈ ਤੇ ਉਹ ਸਾਨੂੰ ਜਿਹੜਾ ਸਾਡਾ ਜਿੱਤ ਪ੍ਰਾਪਤ ਹੋਈ ਹੈ। ਉਸ ਦੀ ਅਸੀਂ ਵਾਲਮੀਕੀ ਮਜ਼੍ਹਬੀ ਸਿੱਖ 12.5% ਆਰਕਸ਼ਣ ਬਚਾਓ ਮੋਰਚਾ, ਜਿਸ ਦੇ ਪ੍ਰਧਾਨ ਕਸ਼ਮੀਰ ਸਿੰਘ ਖਿੰਡਾ ਜੀ, ਜੀਕੇ ਸੱਭਰਵਾਲ ਜੀ ਤੇ ਬਲਵੰਤ ਸਿੰਘ ਜੀ, ਇਹ ਸਾਰੇ ਵੀਰ ਸਮੁੱਚੀ ਟੀਮ ਲੈ ਕੇ ਲੁਧਿਆਣੇ ਪਹੁੰਚੇ। ਇਹਨਾਂ ਨੇ ਇਹ ਸਾਰਾ ਪ੍ਰਯਾਸ ਕਰਕੇ ਇਹ ਲੜਾਈ ਨੂੰ ਜਿੱਤਿਆ ਹੈ। ਅਸੀਂ ਇੱਥੇ ਭਾਵਾਧਸ ਵੱਲੋਂ ਇਹਨਾਂ ਦਾ ਜਿਹੜਾ ਵਾ ਇਹ ਸਨਮਾਨ ਵੀ ਕੀਤਾ ਹੈ ਤੇ ਸਵਾਗਤ ਵੀ ਕੀਤਾ ਹੈ ਤੇ ਅਸੀਂ ਇਹਨਾਂ ਨੂੰ ਇਸ ਗੱਲ ਦਾ ਵਿਸ਼ਵਾਸ ਦਵਾਇਆ, ਅਗਲੀ ਵੀ ਜਿਹੜੀ ਕੋਈ ਲੜਾਈ ਇਹ ਲੜਨਗੇ, ਅਸੀਂ ਉਹਦੇ ਵਿੱਚ ਪੂਰਾ ਤਨ ਮਨ ਧਨ ਨਾਲ ਹਿੱਸਾ ਲਵਾਂਗੇ। ਧੰਨਵਾਦ, ਜੈ ਵਾਲਮੀਕੀ।